ਪਤਾ ਨਹੀਂ ਕਿੱਥੇ ਦੋਨੇ ਸੱਸ ਨੂੰਹ ਅੰਦਰ ਹੀ ਲੁਕੀਆਂ ਬੈਠੀਆਂ ਨੇ, ਤਾਂ ਦੀਂਦੀਆਂ ਹੀ ਨਹੀਂ ਮੈਨੂੰ ਤਾਂ। ਆ ਮੰਜਾ ਡਾਹਿਆ ਪਿਆ ਹੈਗਾ, ਨਾ ਕਿਸੇ ਦਾ ਕੋਈ ਬੋਲ ਸੁਣਨ, ਨਾ ਕੋਈ ਬੁਲਾਰਾ ਸੁਣਨ, ਵੀ ਕੋਈ ਕੌਣ ਆਉਂਦਾ ਕੌਣ ਜਾਂਦਾ ਹੈਗਾ। ਮੈਂ ਤਾਂ ਇੱਥੇ ਹੀ ਬੈਠ ਜਾਂਦੀ ਹਾਂ, ਮੈਂ ਤਾਂ ਥੱਕ ਗਈ। ਨੀ ਸੰਦੀਪ, ਪਾਣੀ ਲਿਆ ਭਾਈ ਇੱਥੋਂ ਘੁੱਟ, ਮੈਨੂੰ ਤਾਂ ਤੇਲ ਲੱਗਿਆ ਈ, ਮੂੰਹ ਸੁੱਕ ਗਿਆ ਮੇਰਾ ਤਾਂ। ਆਈ ਨੀ ਵੀ ਦੇਖ ਲਈਏ ਬਾਹਰ ਵੀ ਕੋਈ ਕੌਣ ਬੋਲੀ ਜਾਂਦਾ, ਜਮਾ ਨੀ ਗੌਰ ਕਰਦੀਆਂ, ਅੰਦਰ ਹੀ ਪਤਾ ਨੀ ਕੀ ਕਰੀ ਜਾਂਦੀਆਂ ਨੇ। ਲੈ ਹੁਣ ਬੋਲ ਮਾਰੇ ਤੋਂ ਕਿਹੜਾ ਆਇਆ ਵੀ ਆ ਗਈਆਂ।
ਬੇਬੇ ਆ ਗਈ।
ਹੋਰ ਭਾਈ ਮੈਂ ਤਾਂ ਆਉਣਾ ਹੀ ਸੀ ਹੁਣ।
ਕਿਵੇਂ ਬੇਬੇ? ਸਤਿ ਸ੍ਰੀ ਅਕਾਲ।
ਠੀਕ ਆ ਭਾਈ, ਵਧੀਆ।
ਹੋਰ ਕਿਵੇਂ ਸੀ ਬੇਬੇ, ਸਾਰੇ ਠੀਕ ਸੀ?
ਹਾਂ ਠੀਕ ਠਾਕ ਸੀ ਭਾਈ, ਵਧੀਆ। ਅੱਜ ਮੈਂ ਆਖਿਆ ਭਾਈ, ਮੈਂ ਕਿਹਾ ਮੈਂ ਕਿਹਾ ਜਾਨੀ ਹੈਗੀ, ਮੈਂ ਕਿਹਾ ਮੈਂ ਕਿਹਾ ਕਈ ਦਿਨ ਹੋ ਗਏ ਮੈਨੂੰ ਤਾਂ ਆਈ ਨੂੰ।
ਲੈ ਬੇਬੇ। ਅੱਛਾ, ਚੱਲ ਵਧੀਆ ਹੋ ਗਿਆ ਬੇਬੇ ਤੂੰ ਆ ਗਈ।
ਹਾਂ
ਤੇ ਮੈਂ ਤਾਂ ਜਦੋਂ ਤੂੰ ਬੋਲ ਮਾਰਿਆ ਕਿ ਸੰਦੀਪ ਤੇ ਤੁਸੀਂ ਅੰਦਰ ਬੈਠੇ ਹੋਗੇ, ਸੰਦੀਪ ਕਿੱਥੇ ਆ ਬੇਬੇ? ਉਹ ਤਾਂ ਜਦੋਂ ਤੂੰ ਕੱਲ ਮੈਨੂੰ ਕਿਹਾ ਵੀ ਮੈਂ ਆਉਂਗੀ ਤੇ ਉਹ ਤਾਂ ਉਹਦੀ ਬਾਗੀ, ਕਹਿੰਦੀ ਮੈਂ ਇੱਥੋਂ ਕੰਮ ਭਾਲੂੰਗੀ ਆ, ਤੇ ਬੇਬੇ ਕਿਹੜਾ ਕੰਮ ਕਰਦੀ ਆ, ਕਹਿੰਦੀ ਮੈਨੂੰ ਤਾਂ ਬੇਬੇ ਬੁਰੀ ਲੱਗਦੀ ਆ, ਕਹਿੰਦੀ ਮੈਂ ਨਹੀਂ ਰਹਿੰਦੀ ਆ ਜੇ ਬੇਬੇ ਆਉਂਦੀ ਆ ਤਾਂ।
ਹਾਂ ਲੈ ਦੇਖ ਲਾ ਕੁੜੇ, ਮੈਂ ਐ ਪਤਾ ਹੁੰਦਾ ਨਾ ਹੀ ਦੱਸਦੀ, ਚੱਲ ਨਾ ਬਾਹਲੇ ਦਿਨ ਲਾਉਂਦੀ, ਮੇਰੇ ਆਈ ਤਾਂ ਦੋ ਦਿਨ ਹੀ ਲਾ ਦਿੰਦੀ, ਮੈਨੂੰ ਵੀ ਮਿਲ ਜਾਂਦੀ, ਮੈਂ ਵੀ ਕੋਈ ਆਦੀ ਪੁੱਤ ਨੂੰ ਨੀ ਪੱਕੀਆਂ ਖਾ ਲੈਂਦੀ ਦੋ ਦਿਨ ਰੋਟੀਆਂ।
ਪੱਕੀਆਂ ਤਾਂ ਬੇਬੇ ਖਾ ਲੈਂਦੀ, ਉਹ ਤੇਰੇ ਤਾਂ ਕੌਂਸਦੀ ਆ, ਕਹਿੰਦੀ ਮੈਥੋਂ ਨਹੀਂ ਕਹਿੰਦੇ, ਉਹਦੀ ਹਿੜਬਸ ਝੱਲੀ ਦੀ, ਕਹਿੰਦੀ ਸਾਰਾ ਦਿਨ ਟੋਕਾ ਟਕਾਈ ਕਰੀ ਜਾਂਦੀ ਆ ਕਹਿੰਦੀ। ਤੇ ਉਹ ਇੱਕ ਉਹ ਆਈ ਸੀਗੀ ਰਮਨ, ਰਮਨ ਆਦੀ ਕਹਿੰਦੀ ਆ ਕਿ ਤੇਰੀ ਸੱਸ ਆ ਕੇ ਖੇਸ ਫੜ ਲਈ ਮੈਨੂੰ ਆਦੀ ਬੰਬਲ ਵੱਟਣ ਖਾਤਰ।
ਹਾਂ ਲਈ ਸੀ।
ਮੈਂ ਆਖਿਆ ਹਾਂ ਲਈ ਸੀ, ਵੀ ਉਹ ਕਹਿੰਦੀ ਆ ਵੀ ਆਪਣੀਆਂ ਕੁੜੀਆਂ ਦੇ ਉਹਨੇ ਵੱਟੇ ਸੀ, ਆਪਾਂ ਉਹਨਾਂ ਦੇ ਵੱਟਣੇ। ਕਹਿੰਦੀ ਨਾ ਵੀ ਮੈਂ ਤਾਂ ਨਾ ਤੁਹਾਡੀਆਂ ਕੁੜੀਆਂ ਦੇ ਖੇਸਾਂ ਦੇ ਬੰਬਲ ਵੱਟੇ ਆ, ਕਹਿੰਦੀ ਮੈਂ ਤਾਂ ਮੁੱਲ ਤੇ ਵਟਾਇਆ, ਤੇਰੀ ਸੱਸ ਆਦੀ ਦੋ ਸੌ ਰੁਪਏ ਲਈ, ਬਸ ਉਸੇ ਤੋਂ ਹੀ ਹਰਖ ਮੰਨ ਗਈ ਬੇਬੇ ਉਹ।
ਲੈ ਦੇਖ ਲਾ ਭਾਈ, ਉਹੀ ਗੱਲ ਮੰਗੂ ਆਈ ਬਸ ਸਾਰੀ ਗੱਲ ਦੱਸ ਦਿੰਦੀਆਂ ਨੇ ਵੀ ਫਲਾਨੀ ਗੱਲ ਆਏ ਸੀ, ਆਏ ਵੀ ਨੀ ਕਿਸੇ ਗੱਲ ਦਾ ਉਹਦਾ ਰੱਖ ਲਈਏ।
ਨਾ ਨਾ ਬੇਬੇ ਕੋਈ ਨਹੀਂ ਓਲਾ ਰੱਖਦਾ, ਬਸ ਉਹ ਤਾਂ ਉਹਨੇ ਇਹੋ ਜਿਹਾ ਦੱਸਿਆ ਰਮਨ ਨੇ ਵੀ ਦੋ ਸੌ ਰੁਪਏ ਲਈ ਖੇਸਾਂ ਦਾ ਬੰਬਲ ਵਟਾਈ ਦਾ, ਉਹਨੂੰ ਐ ਹੋਗਾ ਵੀ ਆਪ ਤਾਂ ਇਹ ਕੰਮ ਕਰਿਆ ਕਰਨਗੇ ਦੋਨੇ ਸੱਸ ਨੂੰ, ਮੈਥੋਂ ਕੰਮ ਕਰਾਇਆ ਕਰਨਗੀਆਂ। ਉਹ ਤਾਂ ਜਿੱਥੇ ਸ਼ਹਿਰ 'ਚ ਰਹਿੰਦੇ ਉੱਥੇ ਹੀ ਵਗ ਗਏ ਦੋਨੇ, ਕਹਿੰਦੇ ਨਾ ਇਹ ਤਾਂ ਗੁਰਮੁਖ ਵਗ ਗਿਆ ਤੇ ਨਾ ਸੰਦੀਪ ਵਗ ਗਈ।
ਹੂੰ ਓਹੋ ਲੈ ਦੇਖ, ਤੇ ਤੂੰ ਆਖ ਦਿੰਦੀ ਵੀ ਤੂੰ ਰਹਿ ਪਾ ਦੋ ਦਿਨ, ਵੀ ਬੇਬੇ ਨੂੰ ਆ ਜਾਣ, ਤੂੰ ਮਿਲ ਕੇ ਵਗ ਗਈ ਉਹਨੂੰ।
ਆਖਿਆ ਸੀ ਬੇਬੇ, ਉਹ ਤਾਂ ਕਹਿੰਦੀ ਮੈਂ ਤਾਂ ਮੱਥੇ ਵੀ ਨਹੀਂ ਲੱਗਦੀ, ਜੇ ਸਵੇਰੇ ਬੇਬੇ ਉਹ ਮੈਂ ਤਾਂ ਅੱਜ ਹੀ ਜਾਣੀ, ਉਹ ਤਾਂ ਗੁਰਮੁਖ ਨੂੰ ਲੈ ਕੇ ਕੱਲ ਹੀ ਵਗ ਗਈ।
ਲੈ ਦੇਖ ਲਾ ਕੇ ਮੱਥੇ ਨੂੰ ਕਹ ਦੱਸ ਮ- ਮੱਥੇ ਲੱਗਣ ਦੱਸ ਮੈਂ ਐਡੀ ਕਿੱਡੀ ਕੁ ਖਰਾਬ ਹੈਗੀ।
ਖਰਾਬ ਕੀ ਹੈ ਬੇਬੇ, ਤੈਨੂੰ ਪਤਾ ਹੀ ਹੈ। ਚੱਲ ਕੋਈ ਨਾ, ਬਾਗੀ ਤਾਂ ਬਾਗੀ ਸਹੀ, ਜਦੋਂ ਮੈਨੂੰ ਮੇਰੇ ਨੂੰਹ ਬਣਾ ਸਰਿਆ ਪਿਆ, ਆਪਾਂ ਨੂੰ ਨੀ ਸਰਦਾ ਸੱਸ ਨੂੰ, ਆਪਾਂ ਨੂੰ ਤਾਂ ਕਹਿੰਦੇ ਕਦੇ ਲੜੀਆਂ ਕਦੇ ਬੋਲੀਆਂ, ਆਪਾਂ ਨੂੰ ਟਾਈਮ ਪਾਸ ਕਰਨਾ ਹੀ ਪਊਗਾ। ਬੇਬੇ ਤੂੰ ਐਂ ਦੱਸ, ਕਹਿੰਦੇ ਉੱਥੇ ਮਾਮੇ ਹੋਰੇ ਸਾਰੇ ਠੀਕ ਠਾਕ ਸੀ?
ਹਾਂ ਠੀਕ ਸੀ ਭਾਈ, ਸਾਰੇ ਵਧੀਆ। ਤੇਰੇ ਮਾਮੇ ਤਾਂ ਅੱਜ ਵੀ ਆਦੇ ਸੀ ਵੀ ਕੇ ਰਹੇ ਪਾ ਭਾਈ ਹਜੇ ਹੋਰ।
ਹਾਂ
ਮੈਂ ਆਖਿਆ, ਮੈਂ ਕਿਹਾ ਬਸ ਭਾਈ, ਤੇ ਮੈਂ ਕਿਹਾ ਐਂ ਕਰਕੇ ਵੀ ਆਪਣੀ ਸੰਦੀਪ ਆ ਰਹੀ ਆ, ਮੈਂ ਕਿਹਾ ਮੈਂ ਤਾਂ ਉਹਨੂੰ ਦੋ ਦਿਨ ਮੈਂ ਕਿਹਾ ਰਹੂੰਗੀ ਤੇ ਮਿਲੂੰਗੀ ਉਹਦੇ ਕੋਲੇ, ਤੇ ਮੈਂ ਕਿਹਾ ਕਿਤੇ ਵਗ ਨਾ ਜਾਵੇ, ਮੈਨੂੰ ਤਾਂ ਉਹੀ ਪਹਿਲੀ ਉਹ ਸੀ, ਉਹੀ ਗੱਲ ਹੋ ਗਈ।
ਬਸ ਬੇਬੇ ਸਰੇ ਹੀ ਪਿਆ ਗਾ ਹੁਣ, ਆਪਾਂ ਤਾਂ ਕਹਿੰਦੇ ਆ ਇੱਕ ਦੂਜੇ ਦੀ ਕਹਿੰਦੇ ਕਹੀ ਕਹਾਈ ਗੱਲ ਝੱਲੀ ਜਾਂਦੇ ਆ, ਅੱਜ ਕੱਲ ਪੜ੍ਹੀਆਂ ਲਿਖੀਆਂ ਕੌਣ ਝੱਲਦਾ ਬੇਬੇ ਗੱਲ ਕਿਸੇ ਦੀ, ਨਾ ਹੀ ਅੱਜ ਕੱਲ ਕੰਮ ਕਰਕੇ ਰਾਜੀ ਹੈ।
ਨਹੀਂ ਭਾਈ, ਉਹ ਸ਼ਹਿਰਾਂ 'ਚ ਜੀ ਲੱਗਣ ਲੱਗ ਗਿਆ ਉਹਨਾਂ ਦਾ, ਆਪਣਾ ਘਰ ਤਾਂ ਉਹਨੂੰ ਬੁਰਾ ਹੀ ਲੱਗਣ ਲੱਗ ਗਿਆ। ਉਹੀ ਗੱਲ ਵਾਂਗੂ ਉੱਥੇ ਕਦੋਂ ਮੁੱਲ ਦੀਆਂ ਚੀਜ਼ਾਂ ਖਾਂਦੇ ਨੇ ਤੇ ਉਹਨਾਂ ਤੋਂ ਉਹੀ ਚੰਗੀਆਂ ਲੱਗਦੀਆਂ ਨੇ, ਆਹ ਆਪਣੇ ਦੁੱਧ ਬਾਅਦ ਘਰ ਦੇ ਚੰਗੇ ਨਹੀਂ ਲੱਗਦੇ ਉਹਨਾਂ ਨੂੰ।
ਗੱਲ ਸਹੀ ਹੈ ਬੇਬੇ, ਘਰ ਦੇ ਦੁੱਧ ਬਾਅਦ ਕਿਹੜੇ ਚੰਗੇ ਲੱਗਦੇ ਹੈਗੇ? ਉਹਨਾਂ ਨੇ ਕਹਿੰਦੇ ਆਹੀ ਖਾਣੇ ਹੈਗੇ, ਬਰਗਰ ਬਰਗਰ ਪੀਜੇ ਪੂਜੇ ਇਹੋ ਜਿਹੀਆਂ ਚੀਜ਼ਾਂ ਖਾਂਦੀਆਂ ਨੇ, ਆਪਣੀਆਂ ਰੋਟੀਆਂ ਕਿਉਂ ਚੰਗੀਆਂ ਲੱਗਦੀਆਂ ਸ਼ਹਿਰਾਂ 'ਚ?
ਨਾ ਭਾਈ, ਆਪਣਾ ਘਰ ਕਿੱਥੇ ਚੰਗਾ ਲੱਗਦਾ ਹੈ, ਪਿੰਡਾਂ 'ਚ ਕਿੱਥੇ ਜੀ ਲੱਗਦੇ ਨੇ ਉਹ ਉਹਨਾਂ ਦੇ। ਹੁਣ ਉਹੀ ਗੱਲ ਵਾਂਗੂ ਸ਼ਹਿਰਾਂ ਵਾਲੇ ਚੰਗੇ ਲੱਗਦੇ ਨੇ ਖਾਣੇ ਪੀਣੇ, ਆਪਣੇ ਪਿੰਡਾਂ ਵਾਲੇ ਨਹੀਂ ਚੰਗੇ ਲੱਗਦੇ ਪੁੱਤ ਹੁਣ।
ਨਾ ਨਾ ਲੱਗਦੇ ਨੀ ਗੇ ਬੇਬੇ। ਤੇ ਜੇ ਮੈਂ ਧਾਰ ਕੱਢਣ ਪੈ ਗਈ, ਮੈਨੂੰ ਬੋਲਦੀ ਸੰਦੀਪ ਇੰਨੇ ਨੇ ਗੋਹੇ ਚੋਂ ਕਹਿੰਦੀ ਧਾਰ ਕੱਢਦੇ, ਮੈਂ ਨੀ ਦੁੱਧ ਪੀਂਦੀ ਆਦੀ। ਕਹਿੰਦੀ ਮੈਂ ਆਖਿਆ ਇਸੇ ਗੋਹੇ 'ਚ ਦੁੱਧ ਜਾਂਦਾ ਜਿਹੜਾ ਢੋਲਾਂ ਵਾਲੇ ਤੋਂ ਪਵਾਉਂਦੇ ਹੋਗੇ ਤੁਸੀਂ, ਉਹ ਸਾਨੂੰ ਢੋਲਾਂ ਵਾਲੇ 'ਚ ਸੋਹਣਾ ਲੱਗਦਾ ਹੈਗਾ, ਕਹਿੰਦੇ ਤੁਹਾਨੂੰ ਆਹ ਦੁੱਧ ਤਾਂ ਭੈੜਾ ਲੱਗਦਾ।
ਉਹ ਤਾਂ ਭਾਈ ਕਦੋਂ ਫਿਰ ਉੱਥੇ ਉਹਨੂੰ ਦਿੰਦੇ ਨੇ ਸੱਤਰ ਅੱਸੀ ਰੁਪਈਏ, ਆਪੀ ਚੰਗਾ ਲੱਗਦਾ ਹੈਗਾ, ਬਸ ਪਾ ਕੇ ਪਾ ਜੱਗ 'ਚ ਤੇ ਫਰਿੱਜ 'ਚ ਧਰ ਦਿੰਦੀਆਂ ਨੇ।
ਹਾਂ,
ਇਹ ਤਾਂ ਹੁਣ ਗੋਹੇ ਦਾ ਉਹੀ ਗੱਲ ਵਾਂਗੂ ਕਦੋਂ ਗੋਹਾ ਭਾਈ ਮੁਸਕ ਵੀ ਆਊਗਾ, ਗੋਹਾ ਚੱਕਣਾ ਵੀ ਪਊ, ਪੱਥਣਾ ਵੀ ਪਊਗਾ।
ਫਰਿੱਜ 'ਚ ਧਰ ਦੇ। ਹਾਂ, ਇੱਥੋਂ ਤੱਕ ਬੇਬੇ ਤੇਰੇ ਗਈ ਵਾਰ ਨਾ ਇੱਥੋਂ ਤੱਕ ਵੋਕਰ ਮਾਰਦੀ ਸੀ, ਗਾਹਾਂ ਮਾਰਦੀ ਨਹੀਂ ਸੀ। ਮੈਂ ਮਾਰਾਂ ਨਾ ਮਾਰਾਂ, ਬਸ ਦੋ ਦਿਨ ਲਾਏ, ਮੈਨੂੰ ਵੀ ਔਖਾ ਹੋ ਗਿਆ, ਤੇਰੇ ਬਿਨਾਂ ਤਾਂ ਮੇਰਾ ਵੀ ਨਹੀਂ ਜੀ ਲੱਗਿਆ ਬੇਬੇ।
ਕਿਹੜਾ ਭਾਈ ਜੀ ਲੱਗਿਆ ਨਾ, ਮੈਂ ਤਾਂ ਆਖਿਆ ਮੈਂ ਕਿਹਾ ਕਿਤੇ ਹੈਗੀ ਆ, ਚੱਲ ਮੈਂ ਕਿਹਾ ਸੱਸ ਨੂੰ ਹਾਂ ਵਧੀਆ ਆਪਦਾ, ਚੱਲ ਮੈਂ ਕਿਹਾ ਜੀ ਲੱਗਿਆ ਰਹੂਗਾ ਤੇਰਾ ਸਰਬਜੀਤ ਦਾ, ਤੇ ਨਾਲੇ ਮੈਂ ਕਿਹਾ ਚੱਲ ਵੀ ਰਹੂਗੀ, ਤੇ ਨਾਲੇ ਮੈਂ ਕਿਹਾ ਚੱਲ ਹੁਣ ਦੋ ਦਿਨ ਚੱਲ ਮੈਂ ਕਿਹਾ ਮੈਂ ਰਹੂੰਗੀ। ਲੈ ਕਿਹੜਾ ਉਹ ਤਾਂ ਮੇਰੇ ਆਉਣ ਤੋਂ ਪਹਿਲੀ ਵਗ ਗਈ।
ਚੱਲ ਬੇਬੇ ਕੋਈ ਨਾ, ਕਾਹਨੂੰ ਟੈਨਸ਼ਨ ਲਈ ਆ, ਬਾਗੀ ਤਾਂ ਬਾਗੀ ਸਹੀ, ਆਪਾਂ ਨੂੰ ਸਰਦਾ ਨੀ ਸੱਸ ਨੂੰ ਸਾਨੂੰ ਲੜੀਆਂ ਬੋਲਣਗੇ, ਆਪਾਂ ਕਹਿੰਦੇ ਫਿਰ ਵੀ ਉਹਦਾ ਟਾਈਮ ਪਾਸ ਕਰ ਲਾਂਗੇ।
ਚੱਲ ਵਗ ਜਾਣ ਦੇ, ਨਾ ਵਗ ਜਾਣ ਦੇ।
ਕਹਿੰਦੇ ਹੁੰਦੇ ਸਿਆਣੇ ਅੱਗੇ ਸੱਸ ਨੂੰ ਲੜੀਆਂ ਇੱਕੇ ਚੁੱਲ੍ਹੇ ਚੜੀਆਂ, ਆਪਾਂ ਨੂੰ ਨੀ ਸਰਦਾ, ਉਹਨੂੰ ਤਾਂ ਸਰ ਜੂਗਾ। ਜਦੋਂ ਮੇਰੀ ਨੂੰਹ ਦਾ ਮੈਨੂੰ ਨੀ ਆਉਂਦਾ, ਤੈਨੂੰ ਪੁੱਤ ਨੂੰ ਤਾਂ ਜ਼ਿਆਦਾ ਆਉਂਦਾ।
ਕਿ ਕਦੋਂ ਕੋਈ ਲੋੜ ਹੁੰਦੀ ਆ ਉਦੋਂ ਮੈਨੂੰ ਕਹਿ ਦਿੰਦੀ ਆ ਕਿ ਬੇਬੇ ਆ ਜਾ, ਉਦੋਂ ਮੈਨੂੰ ਸੱਦ ਲੈਂਦੀ ਹੈਗੀ।
ਬਸ ਫਿਰ ਬੇਬੇ ਉਦੋਂ ਤੂੰ ਨਾ ਜੀ ਚੰਗਾ ਹੋ ਗਿਆ ਬੇਬੇ, ਤੂੰ ਹਜੇ ਇੱਕ ਦਿਨ ਮਗਰੋਂ ਆਈ ਐ, ਜੇ ਕਿਤੇ ਕੱਲ ਆ ਜਾਂਦੀ, ਉਹ ਤੇਰੀ ਬੇਟੀ ਜੀ ਨਾ ਤਾਂ ਇੱਥੋਂ ਸੂਟ ਲਿਜਾਣ ਦੀ ਝਾਕ ਕਰਦੀ ਸੀ, ਵਧੀਆ ਹੋ ਗਿਆ ਆਪਣਾ ਸੂਟ ਤਾਂ ਬਚ ਰਿਹਾ।
ਹਾਂ, ਉਹ ਕਿ ਬੇਬੇ ਬੁਰੀ ਲੱਗਦੀ। ਸੂਟ ਤਾਂ ਭਾਈ ਫੇਰ ਉਹੀ ਗੱਲ ਮੰਗੂ ਤਾਂ ਬੇਬੇ ਬੁਰੀ ਲੱਗਦੀ ਆ, ਕਿ ਲੀੜਾ ਵੇਰੀ ਬੇਬੇ ਚੰਗੀ ਲੱਗਦੀ ਹੈਗੀ।
ਲੀੜਿਆ ਵੇ ਉਹਨੂੰ ਆਏ ਆ ਬੇਬੇ ਦੇ ਪੇਕੇ ਬੇਬੇ ਨੂੰ ਸੋਹਣੇ ਦਿੰਦੇ ਆ, ਮੇਰੀ ਬੇਟੀ ਬੰਨੀ ਤਾਂ ਉਹਨੇ ਝਾਕ ਨਹੀਂ ਕਰੀ। ਜਦੋਂ ਤੇਰੀ ਬੇਟੀ ਬੰਨੀ ਜਾਂਦੀ ਸੀ ਮੈਂ ਤਾਂ ਨਿਗਾਹ ਰੱਖੀ ਬੇਬੇ, ਮੈਂ ਤਾਂ ਚੱਕਣ ਨਹੀਂ ਦਿੱਤਾ, ਮੈਂ ਆਖਿਆ ਬੇਬੇ ਲੜ ਪੂ ਮੇਰੇ ਨਾਲ।
ਚੰਗਾ ਵਧੀਆ ਹੋ ਗਿਆ ਭਾਈ, ਨਹੀਂ ਚੱਕਣ ਦਿੱਤਾ, ਨਹੀਂ ਲੈ ਜਾਂਦੀ।
ਹਾਂ, ਲੈ ਜਾਂਦੀ ਬੇਬੇ, ਫਿਰ ਆਪਾਂ ਘਰੇ ਸੱਸ ਨੂੰ ਹਸਮਾ ਲਾਂਗੇ ਆਪਦਾ, ਉੱਥੋਂ ਕੋਈ ਲਵੇ ਨਾ ਲਵੇ, ਆਪਾਂ ਨੂੰ ਕੀ ਲੋੜ ਜਦੋਂ ਆਪਣੇ ਘਰੇ।
ਆਪੇ ਲੈ ਜੂਗੀ ਭਾਈ, ਉੱਥੇ ਬਥੇਰੀ ਉੱਥੇ ਤਨਖਾਹ ਪੈਂਦੀ ਆ ਦੋਨਾਂ ਜਣਿਆਂ ਦੀ, ਨਾਲੇ ਮੁੰਡੇ ਦੀ ਨਾਲੇ ਉਹਦੀ, ਦੋਨੇ ਤਨਖਾਹਾਂ ਪੈਂਦੀਆਂ ਨੇ, ਆਪੇ ਲੈ ਜੂਗੀ।
ਹਾਂ, ਨਾਲੇ ਆਏ ਆ ਬੇਬੇ ਕਹਿੰਦੇ ਚੱਲ ਚੰਗੇ ਆ ਮਾੜੇ ਆ, ਕਹਿੰਦੇ ਆਪਣੇ ਕਿਹੜਾ ਕੋਈ ਕਹਿੰਦੇ ਬਾਹਲਾ ਕਮਾਈ ਵਾਲਾ, ਆਪਾਂ ਆਪਾਂ ਸੱਸ ਨੂੰ ਹਸਮਾ ਤਾਂ ਲੈਣੀ ਆ, ਜੇ ਮਾਮੇ ਕਿਤੇ ਜਾਂਦੇ ਆ ਮੈਂ ਸਮਾ ਲੈਣੀ ਆ, ਕਦੇ ਤੂੰ ਸਮਾ ਲੈਣੀ ਆ, ਆਪਣਾ ਡੰਗ ਲਈ ਜਾਂਦਾ।
ਚੱਲ ਕੋਈ ਨਾ ਭਾਈ, ਆਪਣਾ ਤਾਂ ਕੀ ਵੰਡਿਆ ਸੱਸ ਨੂੰਹਾਂ ਦਾ, ਤਾਂ ਇਸ ਪਾ ਲੈ ਕੀ ਮੈਂ ਪਾ ਲੈ, ਤੇ ਧੋ ਪਾਇਆ ਕੱਪੜਾ ਗਿਆ, ਕੀ ਗੱਲ ਆ, ਕੋਈ ਨਾ ਆਪਾਂ ਤਾਂ ਐਂ ਡੰਗ ਲਾ ਲਾਂਗੇ।
ਹਾਂ, ਨਾਲੇ ਆਏ ਆ ਬੇਬੇ ਜੇ ਤੈਨੂੰ ਚੰਗਾ ਸਮਝੂਗੀ ਫਿਰ ਤੂੰ ਕਿਹੜਾ ਲੁੱਕ ਰੱਖਦੀ ਸੀ ਉਹਦੇ ਕੋਲ, ਕੋਈ ਲੁਕੋ ਕੇ ਰੱਖਦੀ ਚੀਜ਼, ਤੂੰ ਤਾਂ ਸਾਰੇ ਸੂਟ ਉਹਦੇ ਮੂਹਰੇ ਕਰ ਦਿੰਦੀ। ਤੈਨੂੰ ਅੱਜ ਦਾ ਦਿਨ ਡੀਕ ਲੈਣੀ, ਸਵੇਰੇ ਵਗ ਜਾਂਦੀ, ਕਿੱਡੀ ਕੁ ਗੱਲ ਸੀ।
ਨਾ ਭਾਈ, ਕਾਹਨੂੰ ਡੀਕਦੀਆਂ ਨੇ, ਜੇ ਮੋਹ ਹੋਊ ਤਾਂ ਫੇਰ ਹੀ ਡੀਕਦੀ, ਕਦੋਂ ਮੋਹ ਹੀ ਨਹੀਂ ਕਦੋਂ ਉਹੀ ਗੱਲ ਵਾਂਗੂ ਵੱਡੇ ਬੰਦੇ ਤਾਂ ਕਿ ਬੁਰੇ ਲੱਗਣ ਲੱਗ ਜਾਂਦੇ ਨੇ, ਬੁੜਾ ਬੁੜੀ ਤਾਂ।
ਨਾ ਨਾ ਬੁਰੇ ਲੱਗਣ ਲੱਗ ਗਏ। ਹਾਂ, ਕਾਹਨੂੰ ਬੇਬੇ ਮੁਸ਼ਕ ਆਉਂਦਾ ਕਿ ਆਪਾਂ ਨੂੰ ਨਹੀਂ ਆਉਂਦਾ। ਚੱਲ ਕੋਈ ਨਾ, ਐਵੇਂ ਬਾਹਲੀ ਟੈਨਸ਼ਨ ਨਾ ਕਰ, ਮੈਂ ਤੈਨੂੰ ਚਾਹ ਲਿਆਉਣੀ ਆ ਕਰਕੇ।
ਲਿਆ ਭਾਈ।
ਲੈ ਦੇਖ ਲਓ ਇਹ ਗੱਲ ਮੰਗੂ, ਆਪਦੀ ਨੂੰਹ ਤਾਂ ਤਾਈ ਮੱਚਦਾ ਗਾ, ਉਸ ਨੂੰਹਾਂ ਦਾ ਕਿੱਥੇ ਮੱਚਦਾ ਗਾ। ਲੈ ਆਉਣ ਤੋਂ ਪਹਿਲਾਂ ਹੀ ਭੱਜ ਗਈ। ਜੇ ਮੋਹ ਹੁੰਦਾ ਤਾਂ ਆਖਦੀ ਮੈਂ ਬੇਬੇ ਨੂੰ ਮਿਲ ਕੇ ਜਾਵਾਂ। ਕਿਹੜੀਆਂ ਮਿਲ ਕੇ ਜਾਂਦੀਆਂ ਨੇ? ਸ਼ਹਿਰਾਂ 'ਚ ਜੀ ਲੱਗਦੇ ਆ ਪੜ੍ਹੀਆਂ ਲਿਖੀਆਂ ਦੇ, ਇੱਥੇ ਪਿੰਡਾਂ 'ਚ ਕਿੱਥੇ ਜੀ ਲੱਗਦੇ ਆ ਉਹਨਾਂ ਦੇ। ਫਿਰ ਉਹਨੂੰ ਚਾਹ ਬਣੂਗੀ, ਦੇਖੀ ਜਾਊਗੀ। ਉੱਥੇ ਨਾ ਚਾਹ ਧਰ ਲਈ ਹੋਊਗੀ, ਨਾਲੇ ਕੋਈ ਕੰਮ ਧੰਦਾ ਹੋਰ ਕਰਨ ਲੱਗ ਗਈ ਹੋਊ, ਦਾਲ ਪਾਣੀ ਚੀਰਨ ਲੱਗ ਗਈ ਹੋਊਗੀ। ਫਿਰ ਉਹਨੂੰ ਚਾਹ ਬਣੂਗੀ। ਮੈਂ ਤਾਂ ਚੱਕ ਧਰ ਕਰਦੀ ਆ। ਕਈ ਦਿਨ ਹੋ ਗਏ ਗਈ ਨੂੰ, ਜਮਾਂ ਮਾਂ ਦੀਆਂ ਧੀਆਂ ਨੇ ਸੱਸ ਨੂੰਹਾਂ ਨੇ ਮਗਰੋਂ ਹੱਥ ਨਹੀਂ ਲਾਇਆ। ਕਿਵੇਂ ਖਲਿਆਰਾ ਖਲਿਆਰਿਆ ਤੇ ਸਾਰੀਆਂ ਚੀਜ਼ਾਂ ਦਾ ਦੇਖ ਲੈ ਕਿਵੇਂ ਪਾਈਪਾਂ ਸਿੱਟੀਆਂ ਪਈਆਂ ਨੇ, ਬੁਰਾ ਹਾਲ ਕਰਿਆ ਪਿਆ ਘਰ ਦਾ। ਕਿਹੜਾ ਭਾਈ ਰੋਟੀ ਪਕਾ ਲੈਂਦੀਆਂ ਸੀ, ਖਾ ਲੈਂਦੀਆਂ ਸੀ, ਬਸ ਉਹ ਵੀ ਅਣਸਰਦੇ ਨੂੰ ਪਕਾਉਂਦੀਆਂ ਸੀ। ਜੇ ਸਰ ਜਾਂਦਾ ਉਹ ਵੀ ਨਹੀਂ ਸੀ ਪਕਾਉਂਦੀਆਂ। ਕਿਹੜਾ ਕੋਈ ਐ ਨੀ ਵੀ ਕਿਤੇ ਸੁੰਬਰ ਲਈਏ, ਕੋਈ ਕਿਤੇ ਬੋਕਰ ਲਾ ਲਈਏ ਸੁੰਬਰ ਕੇ, ਹੈਂ ਕੋਈ ਕੂੜਾ ਚੱਕ ਦਈਏ। ਕੀ ਨੇਰੀ ਨੇ ਹਾਲ ਕਰਿਆ ਪਿਆ। ਕਿਹੜੇ ਕਰਦੀਆਂ ਨੇ ਭਾਈ ਕੰਮ? ਦੇਖ ਲੱਕੜਾਂ ਬਾਲਣ ਕਿਵੇਂ ਸਿੱਟਿਆ ਪਿਆ ਹੈਗਾ। ਕੀ ਕੋਈ ਕਰੂਗਾ ਭਾਈ? ਜਮਾਂ ਹੀ ਨੀ ਕੰਮ ਕਰਕੇ ਬਚਦੀਆਂ ਵੀ ਮਾੜਾ ਮੋਟਾ ਕਰ ਲਈਏ ਕੰਮ। ਅਣਸਰਦੇ ਨੂੰ ਕਰਦੀਆਂ ਨੇ, ਜੇ ਸਰਦਾ ਹੋਵੇ ਕਾਹਨੂੰ ਕਰਨ। ਬੁਰਕੀ ਵੀ ਮੂੰਹ 'ਚ ਪੈਂਦੀ ਨੀ ਤੋੜੇ ਬਿਨਾਂ ਪਕਾ ਕੇ, ਤੇ ਨਹੀਂ ਉਹ ਕੀ ਪਕਾ ਕੇ ਖਾਣ। ਲੈ ਦੇਖ ਵੀ ਤੁਸੀਂ ਸਹੁਰੀਏ ਲੱਕੜਾਂ ਚੱਕ ਲੋ, ਸਾਰਾ ਸੁੰਬਰ ਸੂਰ ਲੋ, ਚੱਕ ਕੇ ਸੋਹਣਾ ਬਣਾ ਲੋ, ਬੁਰਾ ਲੱਗਦਾ ਗਾ, ਲੋਟ ਕਰ ਲੋ ਸਾਰਾ।
ਬੇਬੇ ਆ ਜਾ, ਆਉਣ ਨੂੰ ਕਲਪਨਾ ਕਰਨ ਲੱਗ ਗਈ, ਆ ਜਾ ਚਾਹ ਪੀ ਲਾ।
ਕੀ ਕਲਪਨਾ ਭਾਈ, ਦੇਖ ਲੈ ਸਾਰਾ ਕਿਵੇਂ ਨਾ ਗਾਹ ਪੈ ਰਿਹਾ। ਤੁਸੀਂ ਤਾਂ ਐਂ ਕਰ ਕਰ ਛੱਡਿਆ ਕਿਵੇਂ ਨਾ ਵੀ ਕੋਈ ਬੁੜੀ ਨਹੀਂ ਘਰੇ ਹੁੰਦੀ। ਚੱਲ ਜੇ ਮੈਂ ਵਗ ਗਈ ਸੀ ਪਿੰਡ, ਤੁਸੀਂ ਸੱਸ ਨੂੰਹਾਂ ਦੋ ਸੀ ਘਰੇ।
ਬੇਬੇ ਚੱਲ ਜਿੰਨਾ ਕੁ ਹੋਇਆ ਅਸੀਂ ਕਰ ਲਿਆ, ਕੋਈ ਨਾ ਤੇਰੇ ਵਰਗਾ ਫਿਰ ਸਾਥੋਂ ਸਾਂਭ ਸੰਭਾਲ ਕਾਹਨੂੰ ਹੁੰਦੀ ਹੈਗੀ, ਐਵੇਂ ਸਿਆਣੇ ਬੰਦੇ ਨੂੰ ਕੌਣ ਰੋਵੇ। ਆਇਆ ਤੂੰ ਚਾਹ ਪੀ ਲੈ, ਫੇਰ ਕਰ ਲਾਂਗੇ। ਚਾਹ ਪੀਤੀ ਨੀ ਪਹਿਲੇ ਤੂੰ ਕੰਮਾਂ ਨੂੰ ਲੱਗ ਗਈ ਚੁੰਬੜ ਗਈ।
ਕਿਹੜਾ ਭਾਈ ਗਾਹ ਪੈ ਰਿਹਾ? ਮੈਨੂੰ ਤਾਂ ਸੌ ਕਾਲਕਤ ਆਈ ਦੇਖ ਕੇ ਤੁਹਾਡੇ ਕੰਮਾਂ ਕੰਨੀ। ਕਿੱਥੇ ਕੋਈ ਚੀਜ਼ਾਂ ਸਿੱਟੀਆਂ ਪਈਆਂ, ਦੇਖ ਕਿਵੇਂ ਸਿੱਟੀਆਂ ਪਈਆਂ ਨੇ। ਆਏ ਹੁੰਦਾ ਗਾ ਘਰ।
ਚੱਲ ਕੋਈ ਨਾ ਕੋਈ ਨਾ ਕੋਈ ਨਾ, ਬਹਿ ਜਾ ਤੂੰ, ਮੈਂ ਚਾਹ ਲਿਆਉਣੀ ਹੈਗੀ, ਚਾਹ ਪੀ ਲੈ। ਕਹਿੰਦੇ ਮੈਂ ਚਾਹ ਲੈ ਕੇ ਕਹਿੰਦੇ ਉੱਥੇ ਖੜੀ ਆ ਵੀ ਉਰਾਂ ਮਹਿੰਗੀ, ਤੇ ਕਹਿੰਦੇ ਤੂੰ ਲੱਗ ਗਈ ਕੰਮਾਂ ਧੰਦਿਆਂ 'ਚ, ਬਹਿ ਜਾ ਇੱਥੇ ਨਾ ਮੈਂ ਚਾਹ ਲਿਆਉ।
ਮੈਂ ਤਾਂ ਭਾਈ ਸੁੰਬਰ ਲਾ ਲਈ ਸੀ, ਮੈਂ ਕਿਹਾ ਮੈਂ ਤਾਂ ਸੁੰਬਰ ਦੀਆਂ ਕਦੇ ਨੀ ਚਾਹ ਬਣੂ। ਮੈਂ ਕਿਹਾ ਮੈਂ ਕਿੰਨਾ ਸੁੰਬਰ ਲੂੰਗੀ।
ਕੋਈ ਨਾ ਮੈਂ ਚਾਹ ਬਣਾ ਦੇ ਤੈਨੂੰ, ਮੈਂ ਸੁੰਬਰ ਦੂੰਗੀ, ਚਾਹ ਪੀ ਲੈ ਤੂੰ ਆਰਾਮ ਨਾਲ।
ਲੈ, ਮੈਂ ਸੁੰਬਰ ਜੇ ਸੁੰਬਰਨ ਵਾਲੀਆਂ ਹੁੰਦੀਆਂ ਤੁਸੀਂ ਉਹਦੇ ਦੀਆਂ ਹੀ ਸੁੰਬਰ ਲੈਂਦੀਆਂ। ਆ ਮੈਨੂੰ ਡੀਕੀ ਗਈਆਂ ਵੀ ਬੇਬੇ ਆਊਗੀ ਤਾਂ ਸੁੰਬਰੂਗੀ। ਕੀ ਖੌਰੂ ਪਾਇਆ ਪਿਆ, ਜੋ ਮੈਂ ਬਣਾਇਆ ਪਿਆ ਗਾ, ਗਾਹ ਪਾਇਆ ਪਿਆ।
ਲੈ ਬੇਬੇ ਚਾਹ
ਲੈ ਭਾਈ।
ਲੈ, ਮੈਂ ਤਾਂ ਚਾਹ ਫੇਰ ਪੀ ਲੂੰਗੀ ਬੇਬੇ, ਤੂੰ ਕਹਿੰਦਾ ਅਲਕਤ ਬੰਨੀ ਜਾਂਦੀ ਆ, ਮੈਂ ਸੁੰਬਰ ਦਿੰਨੀ ਆ।
ਹਾਂ ਸੁੰਬਰ ਦੇ ਭਾਈ, ਸੁੰਬਰ ਲਾ ਭਾਈ।
ਹਾਂ ਚੰਗਾ।
ਮੈਂ ਤਾਂ ਜਿਉਂ ਮੈਂ ਤਾਂ ਆਈ ਹਾਂ, ਮੈਨੂੰ ਤਾਂ ਉਹਦੀ ਨਾ ਗਲੈਣੀ ਆਈ ਜਾਂਦੀ ਹੈਗੀ। ਕਿੰਨਾ ਤੱਕਰ ਸੁੰਬਰਦੀ ਨੀ, ਇੱਥੇ ਪਾਣੀ ਨਹੀਂ ਛਿੜਕਦੀ, ਮੈਨੂੰ ਤਾਂ ਬੁਰਾ ਲੱਗੀ ਜਾਂਦਾ, ਅਲਕਤ ਆਈ ਜਾਂਦੀ ਆ ਵਾਲ ਗੋਈ।
ਬੇਬੇ ਵੀ ਨਾ ਬਸ ਸਰੇ ਹੀ ਪਿਆ ਗਾ, ਸੁੰਬਰਿਆ ਤਾਂ ਪਿਆ ਗਾ। ਬੇਬੇ ਨੂੰ ਕਹਿੰਦੇ ਆਪਦੇ ਵਰਗਾ ਹੀ ਰਹਿੰਦਾ ਵੀ ਚੱਜ ਨਾਲ ਨਹੀਂ ਸੁੰਬਰਿਆ, ਤੜਕੇ ਦਾ ਸੁੰਬਰਿਆ ਗਾ ਇੱਥੋਂ। ਬਸ ਬੇਬੇ ਨੂੰ ਵੀ ਜਿਹੜੀ ਗੱਲ ਦੀ ਕਲਪਨਾ ਹੋ ਜੇ ਨਾ ਉਸੇ ਦੀ ਕਰਦੀ ਹੈਗੀ। ਇਹਨੇ ਕੰਮ ਸਾਰੇ ਸਮਾਰ ਕੇ ਕੀਤੇ ਹੋਏ ਆ, ਭਾਵੇਂ ਅਸੀਂ ਕਿੰਨਾ ਹੀ ਕਰੀ ਜਾਈਏ, ਇਹਨੂੰ ਆਪਦੇ ਘਰੇ ਵੀ ਨਾ ਸਬਰ ਨਹੀਂ ਆਉਂਦਾ ਬੇਬੇ ਨੂੰ, ਕੀ ਕਰੂਗਾ ਕੋਈ। ਤਾਂਹੀਓ ਕਹਿੰਦੇ ਹੁੰਦੇ ਸਿਆਣੇ ਬੰਦੇ ਨੂੰ ਘਰੇ ਕਾਹਨੂੰ ਕੋਈ ਰੋਵੇ, ਸਿਆਣਾ ਬੰਦਾ ਤਾਂ ਘਰ ਦਾ ਜਿੰਦਾ ਹੁੰਦਾਗਾ। ਆਹ ਦੇਖ ਲੈ, ਇੰਨੀ ਕਲਕ ਤਾਂ ਮੈਂ ਤਾਂ ਮੰਨੀ ਨਹੀਂ ਸੀ ਵੀ ਇਹੋ ਜਿਹਾ ਪਿਆਗਾ, ਤੇ ਬੇਬੇ ਨੇ ਆਉਣ ਸਾਰ ਪਰਖ ਕਰ ਲਈ ਵੀ ਕਹਿੰਦੇ ਇਹ ਸੁੰਬਰਿਆ ਸਮਾਰਿਆ ਨਹੀਂ। ਹਾਏ ਤਾਂ ਚੰਗਾ ਹੋ ਗਿਆ ਇੱਧਰ ਨਹੀਂ ਆਈ, ਆਖਦੇ ਨਹੀਂ ਆ ਇੱਟਾਂ ਖਿੰਡੀਆਂ ਪਈਆਂ ਧਾਰੀ ਦੇ ਮੈਂ ਚੱਕ ਕੇ, ਐ ਨਹੀਂ ਪਤਾ ਬੇਬੇ ਤਾਂ ਮੇਰੇ ਨਾਲ ਲੜਨ ਹੀ ਲੱਗ ਜੂਗੀ, ਆਖੂ ਆਹ ਇੱਟਾਂ ਕਿਵੇਂ ਖਲਿਆਰਤੀਆਂ। ਚਿਣ ਦਿੰਦੀ ਆ, ਇੱਥੇ ਕੁਛ ਨਹੀਂ ਹੁੰਦਾ। ਇਹਨੇ ਬੇਬੇ ਨੇ ਕੰਮ ਕੀਤੇ ਹੋਏ ਸਾਰੇ ਸਫਾਈ ਨਾਲ, ਹੱਥ ਉਹਨੇ ਕਿੱਥੇ ਆਉਂਦੇ ਆ। ਲੈ ਜੇ ਬੇਬੇ ਨਾ ਆਉਂਦੀ, ਬੇਬੇ ਦਾ ਨਾ ਡਰ ਹੁੰਦਾ, ਮੈਂ ਕਿੱਥੋਂ ਕੰਮ ਕਰਦੀ ਸੀ? ਬੇਬੇ ਦੇ ਡਰਦੀ ਤਾਂ ਮੈਂ ਵੀ ਕੰਮ ਕਰਨ ਲੱਗ ਗਈ। ਹੁਣ ਤਾਂ ਮੈਨੂੰ ਵੀ ਪਤਾ ਲੱਗ ਗਿਆ ਵੀ ਆਹ ਕੰਮ ਇੱਥੇ ਸਾਡਾ ਖਰਾਬ ਹੁੰਦਾ, ਆਹ ਐਂ ਕਰਨਾ, ਐਂ ਕਰਨਾ। ਬੇਬੇ ਦੇ ਕਹੇ ਬਿਨਾਂ ਨਹੀਂ ਸੀ ਪਤਾ ਲੱਗਦਾ। ਸੱਚੀ ਗੱਲ, ਜੇ ਬੇਬੇ ਦਾ ਡਰ ਮੈਨੂੰ ਵੀ ਨਾ ਹੋਵੇ, ਮੈਂ ਕਿਹੜਾ ਕੰਮ ਨੂੰ ਹੱਥ ਲਾਵਾਂ। ਹਜੇ ਤਾਂ ਬੇਬੇ ਦਾ ਡਰ ਹੈਗਾ ਮਾੜਾ ਮੋਟਾ। ਅੱਜ ਤੋਂ ਪਹਿਲਾਂ ਤਾਂ ਕਹਿਣਾ ਦੋ ਤਿੰਨ ਦਿਨ ਵਧੀਆ ਮੈਂ ਵੀ ਐਸ਼ ਲੈਤੀ ਸੀਗੀ, ਤੇ ਹੁਣ ਬੇਬੇ ਕੱਢੂ ਮੈਨੂੰ ਖਾਧੀਆਂ ਅਗਲੀਆਂ ਪਿਛਲੀਆਂ ਰੋਟੀਆਂ, ਹੁਣ ਕੱਢੂ ਸੂਈ ਦੇ ਨਖਾਰੇ ਥਾਣੀ ਦੀ ਮੈਨੂੰ, ਆਖੋ ਆਹ ਕੰਮ ਨਹੀਂ ਕਰਿਆ, ਆਹ ਨਹੀਂ ਕਰਿਆ। ਨਹੀਂ ਹੁਣ ਸਾਰੇ ਲੜ ਲੜ ਕਰਾਊਗੀ, ਨਾਲੇ ਕਰਾਊਗੀ। ਜੇ ਮੈਂ ਉਹਦੀ ਕਰ ਲੈਂਦੀ ਨਾ ਸੌਖੀ ਨਾ ਰਹਿੰਦੀ। ਮੈਂ ਵੀ ਆਪਦੀ ਨੂੰਹ ਦੀ ਬਣ ਕੇ ਨੂੰਹ ਦੇ ਨਾਲ ਗੱਲਾਂ ਮਾਰਨ ਬਹਿ ਗਈ ਜਰਕ ਜਰਕ। ਨੂੰਹ ਦਾ ਕੀ ਹੈ, ਨੂੰਹ ਤਾਂ ਆਰਾਮ ਨਾਲ ਕਹਿੰਦੇ ਖਾ ਕੇ ਚਾਰ ਦਿਨ ਰੋਟੀਆਂ ਫਿਰ ਆਰਾਮ ਨਾਲ ਵਗ ਕੰਮ ਮੈਨੂੰ ਕਰਨਾ ਪਊ। ਮੈਂ ਵੀ ਕੰਮ ਰਹੀ ਜਦੋਂ ਬਰੈਬ ਉਸੇ ਤੇ ਕਰਾਉਂਦੀ, ਅੱਜ ਮੈਨੂੰ ਕੱਲੀ ਨੂੰ ਔਖੀ ਤਾਂ ਨਾ ਹੋਣਾ ਪੈਂਦਾ। ਸੁੰਦਰ ਤਾਂ ਨਹੀਂ ਕੁਛ ਨਹੀਂ ਹੁੰਦਾ ਜੇ ਸੱਸ ਨੂੰ ਆਪਦਾ ਰਾਏ ਨਾਲ ਚੱਲਦੀਆਂ ਬਣ ਕੇ ਚੱਲਦੀਆਂ ਬਣੀ ਵੀ ਸਭ ਕੁਛ ਜਾਂਦਾ। ਜੇ ਮੈਂ ਆਪਦੀ ਸੱਸ ਦੀ ਨਾ ਮੰਨੂਗੀ, ਬਣੂਗਾ ਕੀ ਫਿਰ? ਘਰੇ ਕੁਛ ਨਹੀਂ ਬਣਦਾ। ਦਿਖਾਉਣੀ ਬੇਬੇ ਨੂੰ ਹਜੇ, ਫਿਰ ਮੈਨੂੰ ਗਾਲਾਂ ਦੇਊਗੀ ਵੀ ਆਹ ਕਿੱਥੋਂ ਲਿਆਂਦਾ, ਕਿਵੇਂ ਆਇਆ ਹੈਗਾ। ਪਹਿਲਾਂ ਹੀ ਦਿਖਾ ਦਿਆਂ ਬੇਬੇ ਨੂੰ, ਪਤਾ ਤਾਂ ਲੱਗ ਜੂਗਾ ਬੇਬੇ ਨੂੰ, ਨਹੀਂ ਫਿਰ ਮੈਨੂੰ ਗਾਲਾਂ ਦੇਈ ਜਾਊਗੀ। ਪੁੱਛਦੀ ਆ ਬੇਬੇ ਨੂੰ। ਲੈ ਬੇਬੇ ਦੇਖ ਲੈ, ਆਹ ਬਿੰਦੀ ਰਹੀ ਆ, ਕੀ ਹੁੰਦਾ ਮੈਨੂੰ ਤਾਂ ਪਤਾ ਨਹੀਂ ਆ ਕੀ ਚੀਜ਼ ਹੈ।
ਇਹ ਭਾਈ ਨਾਰੀ ਵਾਲਾ ਗਾ, ਦੇਖ ਲਾ ਤਾਂ ਇਹਦਾ ਭਾਈ ਸ਼ਹਿਰਾਂ 'ਚ ਫਿਰ ਉਹੀ ਗੱਲ ਵਾਂਗੂ ਬਸ ਕਹੇ ਜਾ ਕਮਾਉਂਦੇ ਨੇ ਕੋਈ ਨੌਕਰੀ ਦੇ ਚਾਰ ਪੈਸੇ ਆਈ ਖਾਈ ਪੀ ਜਾਂਦੇ ਨੇ, ਹੋਰ ਕੀ ਉਹਨਾਂ ਨੇ ਕੋਈ ਕੁਛ ਵੀ ਹੋਰ ਬਣਾਉਣੀਆਂ ਕੋਈ ਚੀਜ਼ਾਂ ਦੀ ਸੋਚ ਹੈ।
ਗੱਲ ਸਹੀ ਹੈ ਬੇਬੇ, ਆਪਾਂ ਨੂੰ ਤਾਂ ਕੀ ਪਤਾ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਮੈਂ ਤਾਂ ਇਹਨੂੰ ਸਾਂਭ ਕੇ ਕਹਿੰਦੇ ਲਿਫਾਫੇ 'ਚ ਪਾ ਕੇ ਅੰਦਰ ਰੱਖਤਾ। ਮੈਨੂੰ ਇਹਦੇ ਪਾਪੇ ਨੇ ਆਖਿਆ, ਕਹਿੰਦੇ ਸਾ- ਆਪਣੇ ਗੁਰਮੁਖ ਦੇ ਨੇ, ਕਹਿੰਦਾ ਇਹ ਤਾਂ ਕਹਿੰਦੇ ਬਾ- ਸਿੱਟਣਾ ਹੁੰਦਾ ਰੂੜੀ ਤੇ।
ਹੂੰ।
ਮੈਂ ਆਖਿਆ ਕਿਤੇ ਕੰਮ ਆਊਗਾ ਹੁਣ।
ਨਹੀਂ ਭਾਈ, ਇਹ ਤਾਂ ਪਾਣੀ ਹੁੰਦਾ ਨਾਰੀਅਲ ਦਾ ਖੋਪੇ ਦਾ।
ਅੱਛਾ।
ਹਾਂ,
ਇਹ ਹਰੇਕ ਹੀ ਪੀ ਸਕਦਾ ਬੇਬੇ?
ਹੋਰ ਭਾਈ, ਬਸ ਇਹ ਠੰਡਾ ਹੁੰਦਾ ਨਾ ਤਾਕਤ ਖਾਤਰ ਹੁੰਦਾ ਗਾ। ਹੋਰ ਸ਼ਹਿਰਾਂ 'ਚ ਕੀ ਹੁੰਦਾ? ਬਸ ਇਹੋ ਜਿਹੀਆਂ ਚੀਜ਼ਾਂ ਹੀ ਨੇ, ਇਹੋ ਜਿਹੀਆਂ ਚੀਜ਼ਾਂ ਨੇ ਮਾਰੀ ਸ਼ਹਿਰਾਂ 'ਚ ਬੈਠੇ ਰਹਿੰਦੇ ਨੇ ਆਪਣੇ ਜਵਾਕ।
ਗੱਲ ਸਹੀ ਹੈ ਬੇਬੇ, ਆਪਣਾ ਦੁੱਧ ਘਿਓ ਤਾਂ ਉਹਨਾਂ ਨੂੰ ਚੰਗਾ ਨਹੀਂ ਲੱਗਦਾ, ਆਹੀ ਚੀਜ਼ਾਂ ਚੰਗੀਆਂ ਲੱਗਦੀਆਂ।
ਨਾ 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 ਭਾਈ, ਆਪਣਾ ਨੀ ਚੰਗਾ ਲੱਗਦਾ ਉਹਨੂੰ ਤਾਂ, ਇਹੋ ਜਿਹੇ ਬਸ ਖਾਣੇ ਪੀਣੇ ਇਹੋ ਜਿਹੇ ਚੰਗੇ ਲੱਗਦੇ ਨੇ।
ਫਿਰ ਬੇਬੇ ਇਹਨਾਂ ਨੂੰ ਦੁੱਧ ਘਿਓ ਦਾ ਤੇ ਲੱਸੀਆਂ ਦਹੀਂਆਂ ਦਾ ਕੀ ਪਤਾ, ਜਦੋਂ ਇਹਨਾਂ ਨੇ ਆਹ ਚੀਜ਼ਾਂ ਖਾਣੀਆਂ ਨੇ।
ਹਾਂ, ਖਾਣੀਆਂ ਨੇ ਭਾਈ।
ਇਹਨਾਂ ਚੀਜ਼ਾਂ ਦਾ ਬੇਬੇ ਮੈਨੂੰ ਨਹੀਂ ਪਤਾ, ਮੈਂ ਤਾਂ ਲੈ ਅੱਜ ਦੇਖਿਆ ਵੀ ਇਹ ਹੈ, ਤੈਨੂੰ ਪੁੱਛੇ ਤੋਂ ਪਤਾ ਲੱਗਿਆ ਵੀ ਇਹ ਨਾਰੀਅਲ ਦਾ ਪਾਣੀ, ਮੈਨੂੰ ਤਾਂ ਪਤਾ ਹੀ ਨਹੀਂ ਸੀ।
ਆ ਆਪਾਂ ਨੂੰ ਭਾਈ ਕੀ ਪਤਾ ਹੈ ਜੇ ਪਿੰਡਾਂ ਵਾਲਿਆਂ ਨੂੰ, ਆਪਾਂ ਤਾਂ ਬਸ ਰੋਟੀ ਖਾ ਲਈ ਆਪਦੀ, ਲੱਸੀ ਪਾਣੀ ਪੀ ਲਿਆ, ਦੁੱਧ ਪੀ ਲਿਆ, ਆਪਾਂ ਤਾਂ ਇਹੋ ਜਿਹਾ ਕੁਛ ਜਾਣਦੇ ਆ।
ਜਾਣ
ਇਹਨਾਂ ਇਹੋ ਜਿਹੀਆਂ ਚੀਜ਼ਾਂ ਨੂੰ ਹੁਣ ਆਪਾਂ ਕੀ ਜਾਣਦੇ ਆ।
ਨਾਲੇ ਦੇਖ ਲੈ ਬੇਬੇ, ਆਹ ਮੁੰਡੇ ਨੇ ਨਾ ਇੱਥੋਂ ਵੱਢ ਕੇ ਸਮਾਰ ਕੇ ਪਾਈਪ ਲਾ ਕੇ ਦਿੱਤਾ, ਮੈਂ ਆਖਿਆ ਕਿ ਇਹਨੇ ਗਲਾਸ 'ਚ ਪਾ ਕੇ ਦੇਊਗਾ।
ਇਹਨੂੰ ਨਾ ਇੱਥੇ ਜਵਾਕਾਂ ਵਾਂਗੂ ਚੱਕੀ ਰੱਖ ਤੇ ਇਹਨੂੰ ਧਰ ਤੇ ਭਾਈ ਕੰਮ ਕਰ, ਆਪਣੀ ਰਸੋਈ ਦੇ ਕੰਮ ਸਾਰੇ ਪਏ ਨੇ ਕਰਨ ਵਾਲੇ, ਐ ਨੀ ਪਤਾ ਉੱਥੇ ਭਾਂਡੇ ਪਏ ਹੋਣ ਜੇ ਮਾਂਜਣ ਵਾਲੇ।
ਤੇ ਬੇ ਭਾਂਡੇ ਤਾਂ ਬੇਬੇ ਮਾਂ ਤੇ ਦਾਲ ਸਬਜ਼ੀ ਆਪਣੀ ਤੜਕੇ ਵੀ ਇਕੱਲੀਆਂ ਰੋਟੀਆਂ ਹੀ ਬਣਾਉਣੀਆਂ ਨੇ ਬੇਬੇ, ਤੈਥੋਂ ਬਿਨਾਂ ਤਾਂ ਮੈਂ ਰੋਟੀ ਦਿਨੇ ਵੀ ਨਹੀਂ ਖਾਧੀ, ਸਬਜ਼ੀ ਪਈ ਹੈਗੀ ਹਜੇ, ਆਪਾਂ ਨੂੰ ਉਸੇ ਦੀ ਸਰ ਜੂਗਾ। ਤੈਨੂੰ ਲਿਆ ਕੇ ਦਿਖਾਵਾਂ ਸਬਜ਼ੀ ਵੀ ਇਹਦੇ ਨਾਲ ਸਰ ਜੂ ਆਪਾਂ ਨੂੰ?
ਨਾ ਚੱਲ ਭਾਈ, ਮੈਨੂੰ ਤਾਂ ਕੀ ਦਿਖਾਉਣਾ, ਚੱਲ ਮੈਂ ਉੱਥੇ ਰਸੋਈ 'ਚ ਹੀ ਆਉਣੀ ਹੈਗੀ, ਦੇਖਦੀ ਆ ਕਿਵੇਂ ਉੱਥੇ ਭਾਂਡੇ ਟੀਂਡੇ, ਐ ਨੀ ਪਤਾ ਤਾਂ ਗਾਹ ਹੀ ਪਾਇਆ ਪਿਆ ਹੋਵੇ, ਆ ਵਿਹੜੇ ਵਾਲਾ ਕੰਮ ਹੀ ਕਰਿਆ ਪਿਆ ਹੋਵੇ।
ਚੱਲ ਕੋਈ ਨਾ ਬੇਬੇ ਆ ਜਾ, ਫਿਰ ਆਪਾਂ ਰੱਖ ਲੈਣੇ, ਇਹ 'ਚ ਪਾਣੀ ਪਾ ਕੇ ਆਪਾਂ ਵੀ ਪੀ ਲਿਆ ਕਰਾਂਗੇ ਉਸੇ ਵਾਂਗੂ, ਆਪਾਂ ਨੂੰ ਇਹੋ ਜਿਹਾ ਗੁਰੂ ਨਾਰੀਅਲ ਦਾ ਪਾਣੀ ਪੀ ਲਿਆ।
ਨਾ ਭਾਈ, ਇਹ ਆਪਾਂ ਕੀ ਕਰਨਾ, ਉਹ ਪਾਣੀ ਅੱਡ ਹੁੰਦਾ, ਹੁਣ ਆਪਾਂ ਕਿਹੜਾ ਆਪਾਂ ਪਾਣੀ ਪਾਵਾਂਗੇ, ਉਹ ਅੱਡ ਹੋਊਗਾ। ਆਪਾਂ ਪੀਣਾ ਹੋਇਆ ਭਾਈ ਲਿਆਵਾਂਗੇ, ਆਪਾਂ ਤਾਂ ਨਹੀਂ ਲਿਆਂਦਾ ਜਾਊਗਾ।
ਫਿਰ ਇਹਨੂੰ ਮੈਂ ਸਿੱਟਿਆ ਮੈਂ ਹੁਣ।
ਚੱਲ ਹੋਰ ਭਾਈ ਸਿੱਟਿਆ ਹੁਣ ਤੇ ਸਿੱਟ ਕੇ ਕੰਮ ਕਰ ਭਾਈ, ਮੈਂ ਤੈਨੂੰ ਕਿਦੋਂ ਤਾਂ ਆਖੀ ਜਾਂਦੀ ਆ, ਤੂੰ ਤਾਂ ਭਾਈ ਇੱਥੇ ਹੀ ਬਹਿ ਗਈ ਮੇਰੇ ਕੋਲੇ।
ਨਾ ਕੋਈ ਨਾ ਬੇਬੇ, ਮੈਂ ਸਿੱਟ ਕੇ ਆਉਣੀ ਆ।
ਜਿਹੜਾ ਜਵਾਕਾਂ ਵਰਗੀ ਐ ਵੀ ਤਾਂ ਤਾਂ ਸੱਸ ਨੂੰ ਹਾਣੇ ਮਗਰੋਂ ਕੋਈ ਕੰਮ ਨਹੀਂ ਕਰਿਆ, ਕੋਈ ਕੰਮ ਨਹੀਂ ਕਰਿਆ। ਕਿੱਥੇ ਮੈਂ ਛੱਡ ਕੇ ਗਈ ਆ, ਉੱਥੇ ਹੀ ਪਏ ਨੇ ਆ, ਬਸ ਕਿ ਮੇਰੇ ਕੋਲੇ ਬੈਠੀ ਆ। ਆਈ ਸੱਸ ਨੂੰ ਉਦੋਂ ਬੈਠੀਆਂ ਰਹੀਆਂ ਰਹਿੰਦੀਆਂ ਹੋਣਗੀਆਂ ਜਿਹਨੇ, ਹੋਰ ਕੀ ਇਹਨਾਂ ਨੇ ਕੋਈ ਕੰਮ ਨਿਮੇੜਨੇ ਸੀ।
ਬੇਬੇ ਆ ਗਈ ਸੀ, ਕਹਿੰਦੀ ਦਾਲ ਸਬਜ਼ੀ ਬਣਾ ਲਓ, ਰਸੋਈ 'ਚ ਕੰਮ ਕਰ ਲੈ ਕੋਈ ਕੰਮ ਕੀ ਕਰਾਂ, ਦਾਲ ਸਬਜ਼ੀ ਪਈ ਐ, ਇਸੇ ਨੂੰ ਤੱਤੀ ਕਰ ਲੈਣੇ, ਆਟਾ ਗੁੰਨ ਲੂੰਗੀ। ਐ ਨਹੀਂ ਪਤਾ ਇੱਧਰੋਂ ਨਾ ਜਿਵੇਂ ਤਾਂ ਡਰ ਵੀ ਲੱਗਦਾ ਬੇਬੇ ਤੋਂ, ਉਹ ਮਰ ਜਾ ਤਾਂ ਢੱਕ ਦੇ ਕੇਲੇ ਆਖੂਗੀ ਨੰਗੇ ਰੱਖੀ ਨਾ, ਬੇਬੇ ਆਖੂਗੀ ਮੱਖੀਆਂ ਭਿਣਕੀਆਂ ਨੇ, ਨਾਲੇ ਖਾਣ ਵਾਲੀ ਚੀਜ਼ ਨਾ ਇਹ ਢੱਕ ਦੀਆਂ ਨਾ। ਬੇਬੇ ਆਖੂਗੀ ਮੈਂ ਦੋ ਦਿਨ ਨਹੀਂ ਸੀ ਘਰੇ, ਦੋ ਚਾਰ ਦਿਨ ਗਈ ਸੀ, ਉਦੋਂ ਮਗਰੋਂ ਫਲ ਫਰੂਟ ਦਾ ਲਿਆ ਲਿਆ ਕੇ ਢੇਰ ਲਾ ਲਿਆ, ਐ ਨਹੀਂ ਪਤਾ ਕਹਾਂ ਤੇਰੀ ਪੋਤ ਨੂੰ ਲੱਗ ਗਿਆ, ਉਸੇ ਨਹੀਂ ਲਾਇਆ। ਬੇਬੇ ਨੂੰ ਦਿਖਾਉਂਗੀ, ਕਹਿੰਦੇ ਦਾਲ ਦਿਖਾ ਕੇ ਲਾਵਾਂ। ਬੇਬੇ ਦੇਖੀ ਸਬਜ਼ੀ ਬਹੁਤ ਆ ਆਪਾਂ ਨੂੰ ਇੰਨੀ ਕਾ
ਹਾਂ ਭਾਈ, ਦੇਖ ਲੈ ਭਾਈ, ਹੁਣ ਤਾਂ ਥੋੜੀ ਲੱਗਦੀ ਹੈਗੀ, ਜੇ ਭਾਈ ਇੰਨੇ ਕੁ ਨਾਲ ਸਾਰ ਲਾਂਗੇ ਤਾਂ ਭਾਈ ਜਿਹੜਾ ਤੜਕੇ ਫਿਰ ਸੱਜਰੀ ਧਰ ਲਾਂਗੇ ਆਪਾਂ ਤਾਂ।
ਆਈ ਆਂਦੀ ਬੇਬੇ, ਤੜਕੇ ਸੱਜਰੀ ਧਰ ਲਾਂਗੇ ਤੇ ਹੁਣ ਇੰਨੀ ਕੁ ਨਾ ਸਰ ਜੂਗਾ ਆਪਾਂ ਨੂੰ, ਤਿੰਨ ਜਾਣੇ ਆਪਾਂ ਹਨਾ।
ਹਾਂ ਹੋ ਚੱਲ ਬਹੁਤ ਆ ਭਾਈ, ਹਾਂ ਬਹੁਤ ਆ ਭਾਈ, ਚੱਲ ਦੇਖੀ ਜਾਊਗੀ।
ਹਾਂ ਚੱਲ ਬਹੁਤ ਹੈ ਬੇਬੇ, ਕਿਹੜਾ ਕੀ ਧਰ ਦਿੰਨੀ ਆ।
ਉਹ ਤੂੰ ਤਾਂ ਭਾਈ ਭਾਂਡੇ ਭੂੰਡੇ ਜਮੀ ਆਈ ਸਾਰਾ ਗਾਈ ਪਾਤਾ ਰਸੋਈ ਚ, ਕਿਵੇਂ ਕੋਈ ਉਹੀ ਗੱਲ ਵਾਂਗੂ ਬੁੜੀ ਨੀ ਘਰੇ ਹੁੰਦੀ ਵੀ ਕੋਈ ਬੰਦੇ ਨੂੰ ਛੱਡ ਕੇ ਗਈ ਹੁੰਨੀ ਆ ਮੈਂ ਤਾਂ ਘਰੇ।
ਕਿਉਂ ਬੇਬੇ ਭਾਂਡਿਆਂ ਰਸੋਈ 'ਚ ਕੀ ਹੋਇਆ? ਸਾਰੇ ਭਾਂਡੇ ਪਏ ਉਵੇਂ ਹੀ ਭਾਂਡੇ ਪਏ ਪਏ ਨੇ।
ਨਹੀਂ ਭਾਈ, ਦੇਖ ਕਿਵੇਂ ਸਿੱਟੇ ਜੇ ਪਏ ਨੇ ਸਮਾਰ ਸਮਾਰ, ਦੇਖ ਮੈਂ ਤਾਂ ਮਾਂਜ ਮਾਂਜ ਆਈ ਸਿੱਟਦੇ ਨਹੀਂ ਹੁੰਦੀਆਂ, ਕੋਈ ਕਿਧਰੇ ਥਾਲ ਸਿੱਟੇ ਪਏ ਨੇ, ਕਿਧਰੇ ਪਲੇਟਾਂ ਜੀਆਂ ਕਿਵੇਂ ਖਲਿਆਰੀਆਂ ਪਈਆਂ ਨੇ।
ਨਹੀਂ ਬੇਬੇ ਤੈਨੂੰ ਐਵੇਂ ਹੀ ਲੱਗਦਾ, ਖਲਿਆਰੀਆਂ ਤਾਂ ਕਾਹਨੂੰ ਉਹਦੇ ਇਕੱਠੀਆਂ ਕਰੀਆਂ ਪਈਆਂ, ਪਰਾਂ ਧੋਤੀ ਪਈ ਤੇ ਸਾਰੇ ਭਾਂਡੇ।
ਮਿੰਦਰਾ ਦਾ ਪੋਚੇ ਨੀ ਲਾਏ, ਦੇਖ ਜਾਵਾਂ ਦੇਖੀ ਲੈ ਕਿਵੇਂ ਕੋਈ ਰੇਤਾ ਗਰਦ ਕਿਵੇਂ ਪੈ ਰਿਹਾ, ਦੇਖ ਮਿੱਟੀ ਘੱਟਾ ਕੰਸ ਤੇ।
ਬੇਬੇ ਹੁਣ ਰੇਤਾ ਉੱਡੀ ਜਾਂਦਾ, ਤੂੜੀਆਂ ਢੋਈ ਜਾਂਦੇ, ਰੇਤਾ ਆਈ ਜਾਂਦਾ, ਲਾਇਆ ਸੀ ਪੋਚਾ ਲਾਇਆ ਤਾਂ ਕਿਉਂ ਨਹੀਂ? ਤੂੰ ਤਾਂ ਊਂ ਹੀ ਬਸ ਨਗੋਚਾਂ ਜਿਹੀਆਂ ਕੱਢੀ ਜਾਂਦੀ ਆ ਬੇਬੇ, ਮੇਰੇ ਤਾਂ ਕਰਿਆ ਕੰਮ ਜਮਾ ਨਹੀਂ ਪਸੰਦ ਕਰਦੀ ਤੂੰ।
ਨਾ ਭਾਈ, ਤੁਸੀਂ ਪਸੰਦ ਵਾਲਾ ਕੰਮ ਕਰਦੀਆਂ ਨਹੀਂ, ਮੇਰੇ ਤਾਂ ਜਮੀ ਤੁਹਾਡਾ ਕੰਮ ਮੇਰੇ ਤਾਂ ਫਿੱਟ ਨਹੀਂ। ਕਿਹੜੇ ਭਾਈ ਕੰਮ ਨੇ ਆਈ ਕੀ ਕਿੱਥੇ ਗਿਆ ਪਿਆਗਾ ਬਾਖਰੂ ਪੈਸੇ ਲਾ ਲਾ ਮੇਰੇ ਮਗਰੋਂ ਆਖਿਆ ਵੀ ਹੁਣ ਬੇਬੇ ਤਾਂ ਬਾਗੀ, ਆਪਾਂ ਤਾਂ ਫਲ ਫਰੂਟ ਲਿਆਇਆ ਕਰੋ।
ਬੇਬੇ ਫਲ ਫਰੂਟ ਮੈਂ ਕਾਹਨੂੰ ਲਿਆਂਦੇ ਹੈਗੇ? ਅੱਗੇ ਮੈਂ ਕਿੰਨੇ ਕੁ ਮੰਗਾਉਂਦੀ ਸੀ, ਇਹ ਤਾਂ ਤੇਰੀ ਪੋਤ ਨੂੰ ਖਾਂਦੀ ਸੀ, ਤੈਨੂੰ ਮੈਂ ਉਹਨੇ ਦਿਖਾ ਕੇ ਆਈ, ਮੈਂ ਕਿਹਾ ਕੱਦੂ ਜਿਹਾ ਉਹਦੇ ਵਿੱਚ ਕਹਿੰਦੇ ਐਂ ਕਰਕੇ ਆਹ ਪਾਣੀ ਪੀ ਲਈ, ਮੈਨੂੰ ਤਾਂ ਉਹਦਾ ਵੀ ਨਹੀਂ ਸੀ ਪਤਾ। ਹੁਣ ਇੱਥੇ ਪੈਸੇ ਮੈਂ ਤਾਂ ਤੇਰੇ ਡਰਦੀ ਨੇ ਲੀੜਾ ਦੇਤਾ ਤੇ ਖਾਂਦੀ ਖਾਂਦੀ ਉਹੀ ਛੱਡ ਕੇ ਗਈ ਹੈਗੀ।
ਕੀ ਭਾਈ ਛੱਡ ਕੇ ਗਈ ਐ? ਉਹ ਗੱਲ ਹੋ ਗਈ ਕਿ ਪਿਆ ਕੇ ਸਰੀ ਗੁਜਰਾ ਕੇ ਵੇਲਾ ਮੋਕਲਾ ਮੈਂ ਬਾਗੀ, ਹੁਣ ਤਾਂ ਐ ਹੋ ਗਿਆ ਬਸ ਵੀ ਹੁਣ ਕਿਹੜਾ ਚੀਜ਼ ਲੈ ਲਿਆ ਖਾਈ ਦੀ ਆ, ਖਾ ਲਈਏ। ਪੈਸੇ ਟਕੇ ਦਾ ਸਾਨੂੰ ਜਮੀ ਨਹੀਂ ਕਿੱਕ ਭਾਈ।
ਬੇਬੇ ਮੈਂ ਕਦੋਂ ਲਿਆ? ਮੇਰੇ ਨਾਲ ਤਾਂ ਊਂ ਹੀ ਲੜੀ ਜਾਂਦੀ ਹੈਗੀ। ਮੈਂ ਤੇਰੇ ਸਾਹਮਣੇ ਅੱਗੇ ਕਿੰਨੀਆਂ ਕੁ ਚੀਜ਼ਾਂ ਲੈਣੀਆਂ, ਕਿੰਨੀਆਂ ਕੁ ਮੈਂ ਖਾਣ ਨੂੰ ਲੈਣੀ ਹੈਗੀ, ਜਿਹੜੀ ਤੂੰ ਲੈ ਦਿੰਦੀ ਆ ਮੈਂ ਉਹ ਖਾ ਲੈਂਦੀ ਹੈਗੀ, ਜੇ ਨਹੀਂ ਲੈ ਕੇ ਦਿੰਦੀ ਮੈਂ ਕਦੇ ਇੱਥੋਂ ਹਿੰਡ ਕਰਕੇ ਮੰਗੀ ਹੈ। ਉਹ ਤਾਂ ਰੋਜ਼ ਲੜ ਲੜ ਮੰਗਾਉਂਦੀ ਸੀ ਬੇਬੇ, ਕਹਿੰਦੇ ਆਪਣੇ ਗੁਰਮੁਖ ਤੋਂ ਕਹਿੰਦੀ ਸੀ ਲਿਆ ਕੇ ਦੇ ਖਾਣ ਨੂੰ, ਮੈਨੂੰ ਆਹ ਚਾਹੀਦਾ ਆਹ ਚਾਹੀਦਾ, ਉਹ ਤਾਂ ਲਿਖ ਕੇ ਪਰਚੀ ਬਣਾ ਕੇ ਦਿੰਦੀ ਸੀ ਐਡੀ ਮੁੰਡੇ ਨੂੰ।
ਭਾਈ ਪਾਰਟੀ ਦੇਣ ਸੀ ਆਪੀ, ਫਿਰ ਮੁੰਡਾ ਵੀ ਡਰਦਾ ਗਾ ਆਪਣਾ ਤਾਂ। ਦੇਖ ਮੁੰਡਾ ਵੀ ਨਹੀਂ ਲਿਆ ਕੇ ਦਿੰਦਾ, ਤੂੰ ਆਪਾਂ ਦਾ ਕੋਈ ਚੀਜ਼ ਮੰਗਾ ਲਈਏ ਜਮਾ ਨਹੀਂ ਲਿਆ ਕੇ ਦਿੰਦਾ।
ਆਪਾਂ ਲਿਆ ਕੇ ਦਿੱਤੀ ਨੀ ਬੇਬੇ ਕਦੇ, ਕਿੰਨੀ ਕੁਛ ਮੰਗਾ ਲਈ, ਜੇ ਆਪਾਂ ਸਬਜ਼ੀ ਮੰਗਾ ਲਈ ਸੀ ਸਬਜ਼ੀ ਨਹੀਂ ਸੀ ਲਿਆ ਕੇ ਦਿੱਤਾ।
ਹੈਂ
ਹੁਣ ਦੇਖ ਲੈ ਕਹਿੰਦੇ ਆਪਦੇ ਘਰ ਆਈ ਦੇ ਮੂਹਰੇ ਸਾਰੀਆਂ ਚੀਜ਼ਾਂ ਲੈ ਲੈ ਦਿੰਦਾ ਗਾ।
ਕਿੱਥੋਂ ਆਪਾਂ ਤਾਂ ਇੱਕ ਵੇਲੇ ਭਾਈ ਨਾ ਦਾਲ ਹੁੰਦੀ, ਆਪਾਂ ਤਾਂ ਦੋ ਗੰਢੇ ਚੀਰ ਕੇ ਉਹੀ ਤੱਤੇ ਕਰਕੇ ਰੋਟੀ ਖਾ ਲੈਂਦੀਆਂ ਸੱਸ ਨੂੰ ਆ, ਤੇ ਹੁਣ ਉਹਨਾਂ ਤੋਂ ਡਰਦੀ ਦੇਖ ਕਿਵੇਂ ਮੁੰਡਾ ਚੀਜ਼ਾਂ ਲਿਆਉਂਦਾ, ਉਹ ਤੋਂ ਡਰਦਾ।
ਲਿਆਉਂਦਾ ਹੀ ਹੈਗਾ ਬੇਬੇ, ਕਹਿੰਦੇ ਉਹ ਤਾਂ ਕਹਿੰਦਾ ਸਬਜ਼ੀ ਕਹਿੰਦੇ ਮੇਰੇ ਆਹ ਨੀ ਫਿੱਟ ਆਹ ਨੀ ਫਿੱਟ। ਹੁਣ ਤਾਂ ਜਿਹੜੀ ਚੀਜ਼ ਉਹ ਮੰਗਾਉਂਦੀ ਆ, ਉਹ ਲੈ ਕੇ ਖਾਂਦਾ ਹੈਗਾ ਬੇਬੇ। ਆਪਣੇ ਆਖੇ ਤੇ ਸਬਜ਼ੀ ਨਹੀਂ ਸੀ ਖਾਂਦਾ, ਹੁਣ ਤਾਂ ਕਹਿੰਦੇ ਜਿਹੜੀ ਚੀਜ਼ ਉਹ ਕਹਿੰਦੇ ਉਹ ਆਖੇ ਕਹਿੰਦੇ ਆਪਾਂ ਤਾਂ ਵੱਡੀਆਂ ਮਾਵਾਂ ਸੀ, ਹੁਣ ਛੋਟੀ ਮਾਂ ਆ ਗਈ, ਉਹ ਚੀਜ਼ਾਂ ਮੰਗਾਉਂਦੀ ਆ, ਫੇਰ ਲਿਆ ਕੇ ਕਹਿੰਦੇ ਉਹ ਜਿਹੀਆਂ ਖਾਂਦੀ ਆ, ਨਾਲੇ ਖਵਾਉਂਦੀ ਆ ਧੱਕੇ ਨਾਲ।
ਧੱਕੇ ਨਾਲ ਭਾਈ ਡਰਦਾ ਆਪੀ ਖਾਂਦਾ। ਆਪਣੀ ਤਾਂ ਇੱਕ ਵੇਲੇ ਜੇ ਕੋਈ ਸਬਜ਼ੀ ਸੁੱਕੀ ਬਣਾ ਲੈਂਦੇ ਤਾਂ ਪਸੰਦ ਕਰਦਾ, ਜੇ ਕੋਈ ਤਰੀ ਵਾਲੀ ਦਾਲ ਬਣਾ ਲੈਂਦੇ ਤਾਂ ਕਹਿ ਦਿੰਦਾ ਡਾਕਟਰ ਪਾਣੀ ਕਰਿਆ ਪਿਆ। ਹੁਣ ਭਾਵੇਂ ਕਹੇ ਜੀ ਹੋਵੇ ਚਟਨੀ ਕੁੱਟ ਕੇ ਦੇ ਦੇ, ਉਹ ਵੀ ਫਿੱਟ ਕਰ ਲੈਂਦਾ ਹੈਗਾ।
ਹੁਣ ਤਾਂ ਸਾਰੀ ਚੀਜ਼ ਖਾਂਦਾ ਵੇ, ਹੁਣ ਤਾਂ ਕਹਿੰਦੇ ਡਰਦਾ ਹੈਗਾ। ਅੱਗੇ ਆਪਾਂ ਨੂੰ ਡਰਾਉਂਦਾ ਸੀਗਾ, ਆਪਣੇ ਮੂਹਰੇ ਤਾਂ ਜਗ ਜਗ ਭਾਂਡੇ ਮਾਰਦਾ ਸੀ, ਹੁਣ ਮਾਰ ਕੇ ਦਿਖਾਵੇ ਵੀ ਚੱਲ ਕੋਈ ਨਾ, ਆਪੇ ਆਪਣੀਆਂ ਦਿਲ ਕੱਟੀਆਂ ਜਿਹੀਆਂ ਕਰੀ ਜਾਣਗੇ, ਆਪਾਂ ਵਧੀਆ ਆਪਦਾ ਕਹਿੰਦੇ ਰੋਟੀਆਂ ਪਕਾ ਲੈਂਦੇ ਹਾਂ, ਖਾ ਲੈਂਦੇ ਹਾਂ ਸੱਸ ਨੂੰ ਆਪਾਂ ਨੂੰ ਕੀ, ਜਿਹੇ ਜਿਹੀਆਂ ਉਹ ਕਰੀ ਜਾਣਗੇ ਉਹ ਜਿਹੀਆਂ ਕਹਿੰਦੇ ਆਪਦੀਆਂ ਖਾਈ ਜਾਣਗੇ, ਆਪਾਂ ਨੇ ਕੀ ਲੈਣਾ ਗਾ।
ਨਾ ਕਰਕੇ ਭਾਈ ਕਹੇ ਉੱਥੇ ਪੈਸਾ ਕਮਾਉਣਗੇ ਸ਼ਹਿਰ 'ਚ ਬੈਠੇ, ਆਪਦਾ ਆਪਦਾ ਆਪ ਹੀ ਖਾਈ ਜਾਂਦੇ ਨੇ, ਹੋਰ ਕੀ ਕੋਈ ਆਪਾਂ ਨੂੰ ਫੜਾਉਣਾ ਉਹਨਾਂ ਨੇ।
ਆਪਾਂ ਨੂੰ ਤਾਂ ਬੇਬੇ ਨਾ ਕਦੇ ਪਹਿਲਾਂ ਦਿੱਤਾ ਨਾ ਹੀ ਆਪਾਂ ਝਾਕ ਕਰੀਏ, ਆਪਣੇ ਕੋਲ ਜਿਹੀ ਜਿਹੀ ਫਸਲ ਜੋ ਆਈ ਜਾਂਦੀ ਆਪਾਂ ਆਪਦਾ ਕਰੀ ਜਾਂਦੇ ਹਾਂ, ਖਾਈ ਜਾਂਦੇ ਗੇ, ਕੋਈ ਨਾ
ਨਾ ਭਾਈ ਆਪਾਂ ਤਾਂ ਝਾਕ ਹੀ ਨਹੀਂ ਉਹਨਾਂ ਦੀ, ਪਰਮਾਤਮਾ ਆਪਾਂ ਨੂੰ ਤਾਂ ਆਪਦੇ ਘਰੀ ਦੇਵੇ।
ਕਰੀ ਦੇਵੇ। ਆ ਜਾ ਬੇਬੇ ਰੋਟੀ ਫੜਾਉਂਗੀ, ਕੋਈ ਨਾ ਮੈਂ ਤੈਨੂੰ ਪਕਾ ਕੇ ਦੇ। ਦੇਖੀ ਨੀ ਬੇਬੇ ਆਪਣੇ ਤਾਂ ਕਿੰਨੀਆਂ ਕਿਰਲੀਆਂ ਹੋ ਗਈਆਂ, ਕੀ ਕਰੀਏ ਇਹਨਾਂ ਦਾ?
ਹੋਰ ਭਾਈ ਕਿਰਲੀਆਂ ਨੇ ਚੀਜ਼ ਬਸ ਢੱਕ ਕੇ ਰੱਖਿਆ ਕਰ ਭਾਈ, ਐ ਨੀ ਪਤਾ ਕੋਈ ਦਾਲ ਪਾਣੀ ਚ ਡਿੱਗ ਪਾਏ, ਦੁੱਧ ਬਾਅਦ ਚ ਢੱਕ ਦਿਆ ਕਰ।
ਨਾ ਨਾ ਢੱਕ ਦਿਆ ਕਰੂੰਗੀ ਬੇਬੇ, ਕੋਈ ਨਾ, ਇਹਨਾਂ ਨੂੰ ਤਾਂ ਕਿਹੜਾ ਪਤਾ ਲੱਗਦਾਗਾ।
ਚੱਲ ਭਾਈ ਚੰਗਾ, ਲਾ ਲਾ ਰੋਟੀਆਂ ਭਾਈ, ਚਾਰ ਨੇਰੀ ਬੁੱਲੇ ਤੋਂ ਸੰਦੇਹਾ।
ਨਾ ਕੋਈ ਨਾ ਬੇਬੇ ਲਾਉਣੀ ਆ।
ਮੈਂ ਮਰ ਜਾ, ਨਾਲੇ ਸਾਰਾ ਸਮਾਨ ਧਰਿਆ ਪਿਆ ਸਾਂਭ ਸਾਂਭ ਕੇ, ਨਾਲੇ ਸਾਰੀਆਂ ਚੀਜ਼ਾਂ ਚਿੜੀਆਂ ਪਈਆਂ, ਇਹ ਤੋਂ ਡਰਦੀ ਨੇ ਮੈਂ, ਨਾਲੇ ਫੇਰ ਵੀ ਕਹੇਗੀ ਲੈ ਰੇਤਾ ਪਿਆ। ਭਾਈ ਕਾਹਦੀ ਗੱਲ, ਮੇਰੀ ਸੱਸ ਤਾਂ ਬਾਹਲੀ ਨਖਰੇ ਵਾਲੀ ਹੈਗੀ, ਇਹ ਤਾਂ ਨਖਰੇ ਵਾਲੀ ਬੁੜੀ ਸੀ ਤਾਂ ਕਰਕੇ ਕਹਿੰਦੇ ਆ। ਉਹਦੇ ਨਾਲ ਕਿੱਥੋਂ ਕੱਟ ਲੈਂਦੀ ਆ ਵੀ ਪੁੱਤ ਨੂੰ ਨਾ ਕੱਟਦੀ ਤਾਂ ਮੇਰੇ ਨਾਲ ਨਹੀਂ ਗੀ। ਇਹ ਕਹਿੰਦੀ ਐ ਕੀਤਾ ਐ ਕੀਤਾ, ਮੈਂ ਤਾਂ ਇਹਦੇ ਆਖੇ ਤੋਂ ਕੰਮ ਧੰਦਾ ਕਰੀ ਜਾਂਦੀ ਆ, ਉਹ ਨਹੀਂ ਸੀ ਇਹਨੂੰ ਕਰਕੇ ਦਿੰਦੀ। ਚੰਗੀ ਰਹਿੰਦੀ ਪਹਿਲਾਂ ਬਾਗੀ ਨਹੀਂ, ਐ ਨਹੀਂ ਸੀ ਪਤਾ ਦੋਨੇ ਦਾਦੀ ਸੱਸ ਤੇ ਉਹ ਦੋਨੇ ਰੋਜ਼ ਲੜੀ ਜਾਂਦੀਆਂ। ਲਾਈ ਦਿੰਦੀ ਆ ਪੋਚਾ, ਨਹੀਂ ਇਹ ਤਾਂ ਰੋਟੀ ਨਹੀਂ ਖਾਣੀ, ਐਡੀ ਬੁੜੀ ਨਖਰੇ ਵਾਲੀ ਆ ਸਾਡੀ ਤਾਂ। ਦੇਖੀ ਜਾਊ ਜਿਹੜਾ ਕੁਛ ਬਣੂ, ਮੈਂ ਤਾਂ ਇਹਦੇ ਨਾਲ ਕੱਟੀ ਜਾਂਦੀ ਹੈਗੀ। ਜੇ ਕਦੇ ਇਹਦੇ ਹੁੰਦੇ ਇਹਦੀ ਪੁੱਤ ਨੂੰ ਆ ਗਈ, ਇਹਦੇ ਜਮਾ ਨਹੀਂ ਕੱਟਣਾ ਉਹਦੇ ਨਾਲ ਇੱਕ ਦਿਨ ਵੀ।